ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਔਰ ਪਵਿੱਤਰ ਦਿਨ, ਜਿੱਦਣ ਖਾਲਸਾ ਸਾਜਨਾ ਦਿਵਸ ਜਿਹਨੂੰ ਕਹਿੰਦੇ ਹਾਂ ਆਪਾਂ, ਉਸ ਧਰਤੀ ਦੇ ਉੱਤੇ ਅੱਜ ਅਸੀਂ ਇਕੱਠੇ ਹੋਏ ਹਾਂ। ਔਰ ਮੁੱਦਾ ਕੀ ਹੈ ਸਭ ਤੋਂ ਵੱਡਾ, ਕਿ ਅਸੀਂ ਜਿਉਣਾ ਹੈ ਕਿ ਮਰਨਾ ਹੈ, ਅਸੀਂ ਸੋਚਣਾ ਹੈ। ਕਿਉਂਕਿ ਜਿਹੜਾ ਕਾਰਪੋਰੇਟ ਸਿਸਟਮ ਹੈ, ਜਿਹੜੇ ਕਾਰਖਾਨੇਦਾਰ ਨੇ, ਅੱਜ ਸਾਰੀ ਦੁਨੀਆ ਦੇ ਉੱਤੇ ਉਹਨਾਂ ਦਾ ਰਾਜ ਹੈ, ਚਾਹੇ ਵਰਲਡ ਬੈਂਕ ਹੈ, ਚਾਹੇ WTO ਹੈ, ਚਾਹੇ WHO ਹੈ। ਸਾਨੂੰ ਉਹ ਜਿੱਦਾਂ ਨਚਾ ਰਹੇ ਨੇ, ਉਦਾਂ ਅਸੀਂ ਨੱਚ ਰਹੇ ਹਾਂ। ਇਹ ਹਾਲਾਤ ਹਮੇਸ਼ਾ ਹੀ ਰਹੇ ਹਨ। ਜਦੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਧਰਤੀ ਤੇ ਆਏ, ਉਹਨਾਂ ਨੂੰ ਕਿਉਂ ਲੋੜ ਪਈ ਖਾਲਸਾ ਸਾਜਨਾ ਦਿਵਸ ਦੀ? ਕਿਉਂਕਿ ਉਹਨਾਂ ਨੂੰ ਸੰਤ ਸਿਪਾਹੀ ਚਾਹੀਦੇ ਸਨ, ਉਹ ਲੋਕ ਚਾਹੀਦੇ ਸਨ ਜੋ ਮਨੁੱਖੀ ਹੱਕਾਂ ਲਈ ਲੜ ਮਰਨ ਨੂੰ ਤਿਆਰ ਹੋਣ। ਔਰ ਇਹੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, "ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮਰਿ ਆਉ।" ਔਰ ਇਹ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਮੈਂ ਉਦੋਂ ਇਹਨਾਂ ਦੇ ਨਾਲ ਹੋਵਾਂਗਾ ਸੰਤ ਸਿਪਾਹੀਆਂ ਦੇ, ਜਦੋਂ ਇਹ ਵਿਪਰਨ ਕੀ ਰੀਤ ਨਹੀਂ ਪੜ੍ਹਨਗੇ। ਔਰ ਮੈਂ ਦੇਖਦੀ ਹਾਂ ਇਸ ਇਲਾਕੇ ਦੇ ਵਿੱਚ ਖਾਲਸਾ ਸਾਜਨਾ ਦਿਵਸ ਦੇ ਉੱਤੇ ਜੋ ਸਾਡੇ ਹਾਲਾਤ ਨੇ, ਸੋ ਸਾਡੇ ਵੀਰ ਕੰਮ ਕਰ ਰਹੇ ਨੇ ਜਾਂ ਤੁਹਾਡੇ ਸੁਣਨ ਆਏ ਨੇ, ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਦੀ ਕੋਈ ਪਰਵਾਹ ਨਹੀਂ ਹੈ। ਇਹ ਵਿਪਰਨ ਕੀ ਰੀਤ ਪੜ੍ਹੇ ਹੋਏ ਨੇ ਸਾਰੇ ਜਾਣੇ। ਔਰ ਮੈਂ ਕਹਿ ਦਿੰਦੀ ਹਾਂ ਕਿ ਇਹ ਕਾਮਯਾਬ ਨਹੀਂ ਹੋ ਸਕਦੇ ਜਦ ਤੱਕ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਨੂੰ ਨਹੀਂ ਮੰਨਣਗੇ। ਇਹ ਸਾਨੂੰ ਮੰਨਣਾ ਪਏਗਾ। ਸਾਨੂੰ ਇਨਸਾਨੀ ਹੱਕਾਂ ਲਈ ਜਾਨ ਦੇਣ ਲਈ ਵੀ ਤਿਆਰ ਹੋਣਾ ਚਾਹੀਦਾ। ਅਸੀਂ ਤਾਂ ਆਪ ਹੀ ਨਹੀਂ ਸੋਚ ਰਹੇ ਕਿ ਅਸੀਂ ਜਿਉਣਾ ਹੈਗਾ। ਮੈਂ ਜਦੋਂ ਵੀ ਗੱਲ ਹੁੰਦੀ ਹੈ ਪਾਣੀਆਂ ਦੀ, ਮੈਂ ਪੁੱਛਦੀ ਹਾਂ, ਹੱਥ ਖੜ੍ਹੇ ਕਰਕੇ ਦੱਸੋ, ਕੌਣ ਮਰਨਾ ਚਾਹੁੰਦਾ? ਤੁਹਾਡੇ ਚੋਂ ਦੱਸੋ ਕੌਣ ਮਰਨਾ ਚਾਹੁੰਦਾ? ਇੱਕ ਜਣਾ ਹੈ ਜਿਹੜਾ ਕਹਿੰਦਾ ਮੈਂ ਮਰਨਾ ਚਾਹੁੰਦਾ ਹਾਂ? ਨਹੀਂ, ਪਰ ਅਸੀਂ ਕੰਮ ਸਾਰੇ ਮਰਨ ਵਾਲੇ ਕਰ ਰਹੇ। ਔਰ ਕਿਉਂਕਿ ਰਾਜ ਉਹਨਾਂ ਦਾ ਹੈ ਜਿਹੜੇ ਮਾਇਆਧਾਰੀ ਨੇ, ਇਸ ਕਰਕੇ ਜਿਹੜੀਆਂ ਵੀ ਇੱਕ ਬਹੁਤ ਸੋਹਣੀ ਗੱਲ ਭਗਤ ਪੂਰਨ ਸਿੰਘ ਜੀ ਨੇ ਲਿਖੀ ਹੈ, ਜਿਹੜੀ ਕਿਸ਼ਤੀ ਹੈ ਢਿੱਡ ਦੇ ਭਾਰ ਨਾਲ ਡੁੱਬਦੀ ਹੈ।
ਉਹਦਾ ਭਾਵ ਅਰਥ ਹੈ ਕਿ ਜਦੋਂ ਅਸੀਂ ਆਪਣੀਆਂ ਜਿਹੜੀਆਂ ਸਾਡੀਆਂ ਜ਼ਰੂਰਾਂ ਨੇ, ਉਹਨਾਂ ਨੂੰ ਛੱਡ ਕੇ, ਜੋ ਸਾਡੇ ਅਖਲਾਕ ਨੇ, ਉਹਨਾਂ ਨੂੰ ਛੱਡ ਕੇ ਜਿਸੋਂ ਅਸੀਂ ਗਲਤ ਢੰਗ ਨਾਲ ਪੈਸੇ ਕਮਾਉਣ ਲੱਗ ਜਾਂਦੇ ਹਾਂ, ਫੇਰ ਉਹ ਹਾਲ ਹੁੰਦਾ ਹੈ ਜੋ ਫਰਾਂਸ ਵਿੱਚ ਹੋਇਆ ਸੀ, ਖੂਨੀ ਕ੍ਰਾਂਤੀ ਆਉਂਦੀ ਹੈ। ਕੀ ਅਸੀਂ ਚਾਹੁੰਦੇ ਹਾਂ ਖੂਨੀ ਕ੍ਰਾਂਤੀ ਆਵੇ? ਇਹ ਜਿਹੜੇ ਰੂਲ ਬਣ ਰਹੇ ਨੇ, ਸਾਰੇ ਮਾਇਆਧਾਰੀਆਂ ਵਾਸਤੇ ਬਣ ਰਹੇ ਨੇ। ਇਹ ਕਿੱਡੀ ਮਾੜੀ ਗੱਲ ਹੈ। ਇਹ ਮੈਨੂੰ ਦੱਸੋ ਵੀ ਆਪਣੇ ਵਿੱਚੋਂ ਵੀ ਕਿਹੜੇ ਨੇ ਜਿਹੜੇ ਇਸ ਗੱਲ ਤੋਂ ਪਰੇ ਹੋ ਕੇ ਗੁਰੂ ਗੋਬਿੰਦ ਸਿੰਘ ਦੇ ਰਸਤੇ ਤੇ ਤੁਰਨ ਨੂੰ ਤਿਆਰ ਨੇ? ਆਹ ਵੀਰ ਜਿਹੜੇ ਕਹਿੰਦੇ ਨੇ ਅਸੀਂ ਕੰਮ ਕਰ ਰਹੇ ਹਾਂ, ਮੈਂ ਅੱਜ ਵੀ ਇਹਨਾਂ ਨੂੰ ਕਿਹਾ, ਅਮਿਤੋਜ ਮਾਨ ਨੂੰ, ਬਖਸ਼ਿਸ਼ ਉਦੋਂ ਹੋਏਗੀ ਜਦੋਂ ਤੁਸੀਂ ਅਸਲੀ ਸਿੱਖ ਗੁਰੂ ਦੇ ਬਣੋਗੇ, ਜਦੋਂ ਸੱਚੀ ਮੁੱਚੀ ਖਾਲਸੇ ਬਣੋਗੇ। ਅੱਜ ਤੁਸੀਂ ਖਾਲਸੇ ਨਜ਼ਰ ਹੀ ਨਹੀਂ ਆ ਰਹੇ। ਤੁਹਾਨੂੰ ਖਾਲਸੇ ਬਣਨਾ ਪਏਗਾ, ਖਾਲਸ ਬਣਨਾ ਪਏਗਾ। ਤੁਹਾਡੇ ਕਿਰਦਾਰ ਬਹੁਤ ਉੱਚੇ ਹੋਣੇ ਚਾਹੀਦੇ ਨੇ, ਤਾਂ ਤੁਹਾਡੇ ਤੇ ਮਿਹਰ ਹੋਏਗੀ ਸੱਚੇ ਪਾਤਸ਼ਾਹ ਦੀ, ਬਹੁਤ ਕਿਰਪਾ ਹੋਏਗੀ। ਪਰ ਜਦੋਂ ਤੱਕ ਅਸੀਂ ਉਸ ਰਾਹ ਨਹੀਂ ਫੜਦੇ, ਅਸੀਂ ਵਿਪਨ ਦੀ ਰੀਤ ਪਏ ਹੋਏ ਹਾਂ। ਅਸੀਂ ਤਾਂ ਇੱਥੇ ਇੱਕ ਦੂਜੇ ਨੂੰ ਕ੍ਰਿਟਿਸਾਈਜ਼ ਕਰ ਰਹੇ ਹਾਂ ਸਿਰਫ, ਉਹਦੇ ਨਾਲ ਕੁਛ ਨਹੀਂ ਬਣਨ ਲੱਗਾ। ਜਿਹੜੇ ਵੀ ਲੋਕ ਆਉਂਦੇ ਨੇ, ਜਿਹੜੇ ਭੁੱਖੇ ਨੇ, ਜਿਨ੍ਹਾਂ ਨੂੰ ਪੈਸੇ ਦੀ ਭੁੱਖ ਹੈ, ਜਿਨ੍ਹਾਂ ਨੂੰ ਪਾਵਰ ਦੀ ਭੁੱਖ ਹੈ, ਉਹ ਸਾਰੇ ਅਸੂਲ ਭੁੱਲ ਜਾਂਦੇ ਨੇ, ਆਪਣੇ ਅਸੂਲ ਛਿੱਕੇ ਤੇ ਟੰਗ ਦਿੰਦੇ ਨੇ। ਆਹ ਸਾਡੇ ਚੋਂ ਹੀ ਬਹੁਤੇ ਹੈਗੇ ਇਹੋ ਜਿਹੇ। ਆਪਣੇ ਅੰਦਰ ਝਾਤੀ ਮਾਰੋ ਕਿ ਅਸੀਂ ਕਿੰਨੇ ਕੁ ਹੈਗੇ ਹਾਂ ਜਿਹੜੇ ਕਰਪਸ਼ਨ ਨਹੀਂ ਕਰਦੇ, ਜਿਹੜੇ ਅਸੀਂ ਗਲਤ ਢੰਗ ਨਾਲ ਪੈਸੇ ਨਹੀਂ ਕਮਾਉਂਦੇ। ਆਪਣੇ ਅੰਦਰ ਝਾਤੀ ਮਾਰੋ। ਭਗਤ ਪੂਰਨ ਸਿੰਘ ਨੇ ਲਿਖਿਆ, ਦੁਨੀਆ ਦੇ ਬੱਚਿਓ, ਬੰਦਿਓ, ਪ੍ਰਾਣੀ ਮਾਤਰ ਦੀ ਹੋਂਦ ਨੂੰ ਕਾਇਮ ਰੱਖਣ ਵਾਲੇ ਧਰਤੀ, ਹਵਾ ਤੇ ਪਾਣੀ ਤਿੰਨਾਂ ਪਦਾਰਥਾਂ ਨੂੰ ਤਬਾਹ ਕਰਦੇ ਹੋਏ ਤੁਸੀਂ ਆਪਣੇ ਮੌਤ ਦੇ ਵਾਰੰਟਾਂ ਤੇ ਦਸਤਖਤ ਕਰ ਰਹੇ ਹੋ। ਕੱਲੀਆਂ ਸਰਕਾਰਾਂ ਜ਼ਿੰਮੇਵਾਰ ਨਹੀਂ, ਅਸੀਂ ਪੂਰੇ ਜ਼ਿੰਮੇਵਾਰ ਹਾਂ। ਚਾਹੇ ਅਸੀਂ ਫੈਕਟਰੀ ਚਲਾਉਂਦੇ ਹਾਂ ਤੇ ਚਾਹੇ ਅਸੀਂ ਆਪਣਾ ਘਰ ਦਾ ਸੀਵਰੇਜ ਦਾ ਪਾਣੀ ਦਰਿਆਵਾਂ ਵਿੱਚ ਪਾਉਂਦੇ ਹਾਂ, ਅਸੀਂ ਵੀ ਪੂਰੇ ਜ਼ਿੰਮੇਵਾਰ ਹਾਂ। ਅਸੀਂ ਹਰ ਚੀਜ਼ ਨੂੰ ਪੋਲੀਟੀਸਾਈਜ਼ ਕਰਦੇ ਹਾਂ। ਅੱਜ ਵੀ ਮੈਂ ਦੇਖਿਆ ਕਿ ਜਿਹੜਾ ਜ਼ਿਆਦਾ ਜ਼ੋਰ ਹੈ ਵਾਤਾਵਰਨ ਤੇ ਘੱਟ ਤੇ ਪੋਲਿਟਿਕਸ ਤੇ ਜ਼ਿਆਦਾ ਲਾਇਆ ਜਾ ਰਿਹਾ। ਇਹਦਾ ਮਤਲਬ ਅਸੀਂ ਵੀ ਸਾਰੇ ਚਾਹੁੰਦੇ ਹਾਂ ਵੀ ਸਾਨੂੰ ਵੀ ਤਾਕਤ ਮਿਲੇ। ਜਦੋਂ ਤਾਕਤ ਮਿਲਦੀ ਹੈ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕਿੱਥੇ ਤੁਰੇ ਫਿਰਦੇ ਹਾਂ। ਫਿਰ ਸਾਨੂੰ ਗੁਰੂ ਗੋਬਿੰਦ ਸਿੰਘ ਯਾਦ ਹੀ ਨਹੀਂ ਆਉਂਦੇ ਵੀ ਸਾਡਾ ਅਸਲੀ ਮੰਤਵ ਕੀ ਹੈ ਇਸ ਸੰਸਾਰ ਤੇ ਆਉਣ ਦਾ। ਅਸੀਂ ਸਰਬੱਤ ਦਾ ਭਲਾ ਸਾਨੂੰ ਗੁਰੂ ਪਾਤਸ਼ਾਹ ਨੇ ਸਿਖਾਇਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਔਰ ਜਿਹੜਾ ਕਿਸੇ ਦਾ ਹੱਕ ਖਾਂਦਾ, ਉਹ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਇ। ਤੋ ਇਸ ਕਰਕੇ ਇਹ ਤਾਂ ਹੀ ਗੱਲ ਹੋਏਗੀ, ਤਾਂ ਹੀ ਜਿੱਤ ਹੋਏਗੀ, ਜੇ ਅਸੀਂ ਇਹਨਾਂ ਬੁਰਾਈਆਂ ਤੋਂ ਦੂਰ ਹੋਵਾਂਗੇ। ਅਸੀਂ ਬਜਾਏ ਦੂਜਿਆਂ ਨੂੰ ਕ੍ਰਿਟਿਸਾਈਜ਼ ਕਰਨ ਦੇ, ਆਪਣੇ ਰਸਤਾ ਜਿਹੜਾ ਸਾਫ਼ ਰੱਖੀਏ, ਆਪਣੇ ਰਸਤੇ ਵੱਲ ਤੁਰੀਏ ਕਿ ਸਾਡਾ ਰਸਤਾ ਕੀ ਹੈ।
ਫੈਕਟਰੀਆਂ ਵਾਲੇ ਪੈਸੇ ਦੇ ਕੇ ਖਰੀਦ ਲੈਂਦੇ ਆ ਪੋਲੀਟੀਸ਼ੀਅਨਾਂ ਨੂੰ, ਪੈਸਾ ਹੀ ਖਰੀਦਦਾ ਸਭ ਨੂੰ। ਅਸੀਂ ਵੀ ਦੇਖਣਾ ਕਿ ਅਸੀਂ ਤਾਂ ਨਹੀਂ ਖਰੀਦੇ ਜਾ ਰਹੇ, ਅਸੀਂ ਵੀ ਆਪਣੇ ਵੱਲ ਝਾਤੀ ਮਾਰਨੀ ਹੈ ਕਿ ਸਾਨੂੰ ਵੀ ਖਰੀਦੇ ਜਾਣ। ਛੋਟੇ ਛੋਟੇ ਬੱਚਿਆਂ ਨੂੰ ਜੇ ਤੁਸੀਂ ਮਨ ਵਿੱਚ ਭਰ ਦਿਓ ਕਿ ਪਾਣੀ ਬਹੁਤ ਜ਼ਰੂਰੀ ਹੈ, ਪਾਣੀ ਬਿਨਾਂ ਤੁਸੀਂ ਮਰ ਜਾਓਗੇ, ਤਾਂ ਮੇਰਾ ਨਹੀਂ ਖਿਆਲ ਕਿ ਸਾਨੂੰ ਤਾਂ ਰੈਲੀਆਂ ਪਤਾ ਕੀ ਕਰਨੀਆਂ ਚਾਹੀਦੀਆਂ ਨੇ, ਬੂੰਦ ਬੂੰਦ ਪਾਣੀ ਬਚਾਓ, ਔਰ ਨਾਅਰੇ ਲਾਓ, ਬੂੰਦ ਬੂੰਦ ਬੋਲੋ, ਪਾਣੀ ਬਚਾਓ, ਬੂੰਦ ਬੂੰਦ, ਬੂੰਦ ਬੂੰਦ, ਬੂੰਦ ਬੂੰਦ। ਕਿੰਨਾ ਕੁ ਬਚਾਉਣੇ ਆ? ਕਿਸਾਨਾਂ ਨੂੰ ਪੁੱਛ ਲਵਾਂ ਕਿ ਕਿੰਨਾ ਕੁ ਪਾਣੀ ਬਚਾਉਂਦੇ ਆ, ਕੀ ਟਾਈਮ ਸਿਰ ਬੰਦ ਕਰਦੇ ਆ ਜਦੋਂ ਉਹਨਾਂ ਦਾ ਖੇਤ ਭਰ ਜਾਂਦਾ? ਅਸੀਂ ਪਾਣੀ ਆਪ ਹੀ ਨਹੀਂ ਬਚਾਉਂਦੇ, ਅਸੀਂ ਦੂਜਿਆਂ ਨੂੰ ਤਾਂ ਕਹਿੰਦੇ ਆ ਵੀ ਤੁਸੀਂ ਖਰਾਬ ਕਰਦੇ ਹੋ, ਔਰ ਉਹ ਬਹੁਤ ਜ਼ਿੰਮੇਵਾਰ ਨੇ ਖਰਾਬ ਕਰਨ ਦੇ। ਉਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦੀ ਬਿਜਲੀ ਬੰਦ ਹੋਣੀ ਚਾਹੀਦੀ ਹੈ, ਉਹਨਾਂ ਦੇ ਲਾਇਸੈਂਸ ਬੰਦ ਹੋਣੇ ਚਾਹੀਦੇ ਹੈ, ਜਿਹੜਾ ਪਾਣੀ ਨੂੰ ਅਪਵਿੱਤਰ ਕਰਦਾ ਹੈ। ਅੱਜ ਤੁਸੀਂ ਦੇਖ ਲਓ, ਸਾਡੇ ਦੇਸ਼ ਦੇ ਲੋਕ ਗੰਗਾ ਮਾਤਾ ਨੂੰ ਪਵਿੱਤਰ ਕਹਿੰਦੇ ਆ, ਔਰ ਕਰੋੜਾਂ ਬੰਦੇ ਉੱਥੇ ਸੱਦ ਕੇ ਉੱਥੇ ਗੰਦ ਪਵਾ ਦਿੱਤਾ। ਪੋਲੀਟੀਸਾਈਜ਼ ਕਰਦੇ ਹਰ ਚੀਜ਼ ਨੂੰ, ਫਾਇਦਾ ਲੋਕਾਂ ਦੇ ਪਾਗਲਪਨ ਦਾ ਉਠਾਉਂਦੇ ਆ। ਜਦ ਤੱਕ ਅਸੀਂ ਸਿਆਣੇ ਨਹੀਂ ਹੁੰਦੇ, ਜਦੋਂ ਤੱਕ ਸਾਨੂੰ ਆਪਣੇ ਹੱਕਾਂ ਬਾਰੇ ਨਹੀਂ ਪਤਾ ਲੱਗਦਾ, ਅਸੀਂ ਕਿਉਂ ਪਾਣੀ, ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸੀ ਲੋਕ, ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਗੰਦਾ ਪਾਣੀ ਪਾ ਰਹੇ ਹਾਂ? ਕਿਉਂ ਉਹ ਬੰਦੇ ਇਕੱਠੇ ਹੋ ਗਏ ਤੁਹਾਡੇ ਵਿਰੁੱਧ? ਕਿਉਂਕਿ ਉਹਨਾਂ ਨੂੰ ਜਾਗਰਤ ਨਹੀਂ, ਲਾਲਚ ਆ, ਲਾਲਚ ਦੇ ਕੇ ਖਰੀਦ ਲੈਂਦੇ ਆ, ਖਰੀਦੇ ਜਾਂਦੇ ਆ। ਗੁਰੂ ਸਾਹਿਬ ਨੇ ਸਾਨੂੰ ਅਣਖ ਨਾਲ ਜਿਉਣਾ ਸਿਖਾਇਆ ਵੀ ਆਪਾਂ ਅਣਖ ਨਾਲ ਜਿਉਣਾ। ਸੋਈ ਜੀਵਿਆ ਜਿਸ ਮਨ ਵਸਿਆ, ਸੋਈ ਨਾਨਕ ਅਵਰ ਨਾ ਜੀਵੇ ਕੋਇ। ਜਿਹਦੇ ਅੰਦਰ ਵਸਦਾ ਰੱਬ, ਉਹ ਅਣਖ ਨਾਲ ਜਿਉਂਦਾ। ਉਹ ਲੇਲੇ ਨਹੀਂ ਕਰਦਾ ਕਿਸੇ ਅੱਗੇ, ਤਰਲੇ ਨਹੀਂ ਕਰਦਾ ਹੈਗਾ। ਉਹ ਬਦਲਦਾ ਨਹੀਂ ਆਪਣੀ ਸੋਚ ਵੀ ਅੱਜ ਸਾਨੂੰ ਰਾਜਗੱਦੀ ਮਿਲ ਗਈ ਹੈ ਤੇ ਪਾਣੀ ਬੇਸ਼ੱਕ ਗੰਦਾ ਹੋ ਜਾਵੇ, ਕੋਈ ਡਰ ਨਹੀਂ, ਲੋਕੀ ਮਰੀ ਜਾਣ, ਸਾਨੂੰ ਤੇ ਰਾਜ ਕਰਨ ਵਾਸਤੇ ਕੁਰਸੀ ਚਾਹੀਦੀ ਹੈ। ਸਾਡੇ ਤੇ ਸਾਡਾ ਅਖਲਾਕ ਬਹੁਤ ਉੱਚਾ ਹੋਣਾ ਚਾਹੀਦਾ, ਸਾਨੂੰ ਸੱਚ ਬੋਲਣ ਦੀ ਆਦਤ ਹੋਣੀ ਚਾਹੀਦੀ ਹੈ, ਕਿਸੇ ਦਾ ਹੱਕ ਨਹੀਂ ਮਾਰਨਾ, ਪੈਸੇ ਪਿੱਛੇ ਵਿਕਣਾ ਨਹੀਂ ਹੈਗਾ। ਸਾਡੇ ਹੀ ਵੀਰ ਜਾਂ ਭੈਣਾਂ ਵਿਕ ਜਾਂਦੀਆਂ ਪੈਸੇ ਪਿੱਛੇ, ਕੋਈ ਬੋਤਲ ਪਿੱਛੇ ਵਿਕ ਜਾਂਦਾ ਜਦੋਂ ਵੋਟਾਂ ਆਉਂਦੀਆਂ ਨੇ, ਕੋਈ ਮੈਂਬਰਸ਼ਿਪ ਪਿੱਛੇ ਵਿਕ ਜਾਂਦਾ, ਕੋਈ ਚੇਅਰਮੈਨੀ ਪਿੱਛੇ ਵਿਕ ਜਾਂਦਾ, ਕੋਈ ਐਮਐਲਏ ਦੇ ਸੀਟ ਪਿੱਛੇ ਵੀ, ਤੁਹਾਡੇ ਚੋਂ ਵੀ ਦੇਖਣਾ ਕਈ ਵਿਕ ਜਾਣਗੇ। ਇਹ ਟਾਈਮ ਦੱਸੂਗਾ ਤੁਹਾਨੂੰ, ਕਿਉਂਕਿ ਤੁਹਾਡੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਨਹੀਂ ਵਸੀ ਹੋਈ। ਤੁਸੀਂ ਉਹਨਾਂ ਦੀ ਧਰਤੀ ਤੇ ਬੈਠ ਕੇ ਵੀ ਉਹਨਾਂ ਨੂੰ ਯਾਦ ਨਹੀਂ ਕਰ ਰਹੇ, ਔਰ ਜਿਹੜਾ ਜ਼ਰੂਰੀ ਗੱਲ ਆ ਉਹ ਵੀ ਤੁਸੀਂ ਕਰ ਹੀ ਨਹੀਂ ਰਹੇ ਕਿ ਸਾਨੂੰ ਪਹਿਲਾਂ ਸਿੱਖ ਸਜਣਾ ਜ਼ਰੂਰੀ ਹੈ, ਸਾਨੂੰ ਹੁਣ ਉਸੂਲਾਂ ਤੇ ਚੱਲਣਾ, ਜੋ ਗੁਰੂ ਗੋਬਿੰਦ ਸਿੰਘ ਕਰ ਗਏ ਨੇ, ਜੋ ਗੁਰੂ ਨਾਨਕ ਦੇਵ ਜੀ ਸਾਨੂੰ ਰਾਹ ਦਿਖਾ ਗਏ ਨੇ, ਉਹਨਾਂ ਰਾਹਾਂ ਤੇ ਪਹਿਲਾਂ ਤੁਰਾਂਗੇ, ਫਿਰ ਅਸੀਂ ਦੇਸ਼ ਦੇ ਸਰਬੱਤ ਦਾ ਭਲਾ ਕਰਨ ਦੇ ਸਮਰੱਥ ਹੋਵਾਂਗੇ, ਨਹੀਂ ਤੇ ਅਸੀਂ ਨਹੀਂ ਹੋਵਾਂਗੇ।
ਇਹ ਤੁਸੀਂ ਮੰਨ ਕੇ ਚੱਲੋ ਕਿ ਜਿਹੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਸ ਧਰਤੀ ਦੇ ਉੱਤੇ ਤਾਂ ਹੀ ਮਿਲੇਗੀ ਜੇ ਅਸੀਂ ਉਹਨਾਂ ਦੀ ਅਸੂਲਾਂ ਦੇ, ਜਿਹੜੇ ਉਹਨਾਂ ਨੇ ਸਾਨੂੰ ਅਸੂਲ ਦੱਸੇ ਨੇ, ਉਹਨਾਂ ਤੇ ਚੱਲਾਂਗੇ। ਫਿਰ ਉਹਨਾਂ ਦੀ ਬਖਸ਼ਿਸ਼ ਹੋਏਗੀ, ਫਿਰ ਸਾਨੂੰ ਸਾਫ਼ ਪਾਣੀ ਮਿਲੇਗਾ, ਫਿਰ ਸਾਨੂੰ ਅਕਲ ਆ ਜਾਏਗੀ ਕਿ ਅਸੀਂ ਹਵਾ ਗੰਦੀ ਨਹੀਂ ਕਰਨੀ, ਸਾਨੂੰ ਅਕਲ ਆ ਜਾਏਗੀ ਕਿ ਅਸੀਂ ਪਾਣੀ ਗੰਦਾ ਨਹੀਂ ਕਰਨਾ। ਤੁਸੀਂ ਵੇਖੋ, ਧਰਤੀ ਨੂੰ ਮਾਂ ਕਹੀ ਹੈ। ਜਦੋਂ ਮੈਂ ਸ੍ਰੀਨਗਰ ਗਈ, ਉੱਧਰ ਮੈਨੂੰ ਸਮਝ ਆਈ ਵੀ ਧਰਤੀ ਕਿੱਡੀ ਵੱਡੀ ਮਾਂ ਹੈ ਸਾਡੀ। ਹਜ਼ਾਰਾਂ ਸਾਲਾਂ ਤੋਂ ਚਸ਼ਮੇ ਵਗ ਰਹੇ ਨੇ, ਬਿਲਕੁਲ ਸਾਫ਼ ਪਾਣੀ, ਨਗਰ 'ਚ ਇੱਕ ਮਾਸਾ ਵੀ ਗੰਦ ਨਹੀਂ ਸੀ। ਸਾਫ਼ ਕਿਹਨੇ ਕੀਤਾ? ਧਰਤੀ ਮਾਂ ਨੇ। ਰੁੱਖ ਤੁਸੀਂ ਵੱਢੀ ਜਾ ਰਹੇ ਹੋ। ਮੈਂ ਕਿਸਾਨਾਂ ਨੂੰ ਪੁੱਛਦੀ ਹਾਂ, ਆਪਣੇ ਖੇਤਾਂ 'ਚ ਰੁੱਖ ਕਿਉਂ ਨਹੀਂ ਲਾਉਂਦੇ? ਕੀ ਇਹਨਾਂ ਦਾ ਫਰਜ਼ ਨਹੀਂ? ਗੁਰੂ ਤੇਗ ਬਹਾਦਰ ਜੀ ਅਸਾਮ ਗਏ, ਰੁੱਖ ਲਾਉਂਦੇ ਗਏ। ਅਸੀਂ ਕਿੰਨੇ ਕੁ ਰੁੱਖ ਲਾਉਣੇ ਆ? ਅਸੀਂ ਮਿੰਟ ਲਾਉਣੇ ਆ ਰੁੱਖ ਪੱਟਦੇ। ਰੁੱਖ ਹੀ ਪਾਣੀ ਬਣਾਉਂਦੇ ਆ, ਰੁੱਖ ਹੀ ਪਾਣੀ ਬਣਾਉਂਦੇ ਆ। ਪਾਣੀ ਜਿਹੜਾ ਹੈ, ਉਹ ਸਾਡੇ ਜੀਵਨ ਦਾਤ ਹੈ, ਔਰ ਸਾਨੂੰ ਉਸ ਜੀਵਨ ਦਾਤ ਨੂੰ ਵੱਧ ਪਵਿੱਤਰ ਰੱਖਣਾ ਸਾਡਾ ਫਰਜ਼ ਹੈ। ਉਹਦੇ ਲਈ ਸਾਨੂੰ ਕੁਰਬਾਨੀਆਂ ਵੀ ਕਰਨੀਆਂ ਪੈਣ, ਸਾਨੂੰ ਕਿਸੇ ਨਾਲ ਲੜਨਾ ਵੀ ਪਵੇ, ਤਾਂ ਕੋਈ ਗੱਲ ਨਹੀਂ, ਕਿਉਂਕਿ ਅਸੀਂ ਮਨੁੱਖਤਾ ਦਾ ਭਲਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਲੋਕੀ ਕੈਂਸਰ ਨਾਲ ਮਰਨ, ਪਰ ਇਹ ਇਕੱਲੇ ਪੋਲੀਟੀਸ਼ੀਅਨਾਂ ਦਾ ਕੰਮ ਨਹੀਂ ਹੈ। ਤੁਸੀਂ ਆਪਣੇ ਅੰਦਰ ਵੀ ਝਾਤੀ ਮਾਰਨੀ ਹੈ, ਆਪਣਾ ਕਿਰਦਾਰ ਵੀ ਉੱਚਾ ਕਰਨਾ ਹੈ। ਅੱਜ ਕਸਮ ਖਾ ਕੇ ਜਾਓ, ਗੁਰੂ ਸਾਹਿਬ ਦਾ ਘਰ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਅੱਜ ਕਸਮ ਖਾ ਕੇ ਜਾਓ ਕਿ ਅਸੀਂ ਤੁਹਾਡੇ ਅਸੂਲਾਂ ਤੇ ਚੱਲਾਂਗੇ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰਾਂਗੇ, ਅਸੀਂ ਲਾਲਚ ਵਿੱਚ ਨਹੀਂ ਆਵਾਂਗੇ। ਤਾਂ ਹੀ ਅਜੇ ਤੱਕ ਕੌਮ ਜਿਹੜੀ ਹੈ ਜਿਉਂਦੀ ਹੈ, ਨਹੀਂ ਤੇ ਹੁਣ ਤੱਕ ਕਦੋਂ ਦੀ ਖਤਮ ਹੋ ਗਈ ਹੁੰਦੀ। ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ, ਆਪਣੇ ਅੰਦਰ ਝਾਤੀ ਮਾਰੀਏ, ਆਪਣੇ ਆਪ ਨੂੰ ਠੀਕ ਕਰੀਏ, ਆਪ ਅਸੀਂ ਉਸ ਕਾਬਲ ਹੋਈਏ ਕਿ ਸਾਨੂੰ ਗੁਰੂ ਸਾਹਿਬ ਦਾ ਹੱਥ ਸਾਡੇ ਸਿਰ ਤੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, Pingalwara, Pingalwara.